ਅਸਲਾਮ ਅਲੈਕੁਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਪੰਜਾਬੀ ਬੜੇ ਮਸ਼ਹੂਰ ਸਿੰਗਰ Rajvir Jawanda ਨੂੰ ਲੈ ਕੇ ਲੋਕਾਂ ਦੇ ਵਿੱਚ, ਪੰਜਾਬੀਆਂ ਦੇ ਵਿੱਚ ਬੜੀ ਤਸ਼ਵੀਸ਼ ਪਾਈ ਜਾ ਰਹੀ ਹੈ। ਉਹਨਾਂ ਦਾ ਕੁਝ ਦਿਨ ਪਹਿਲੇ ਐਕਸੀਡੈਂਟ ਹੋਇਆ ਸੀ। ਖਬਰ ਕੋਈ ਨਿਕਲ ਕੇ ਸਾਹਮਣੇ ਨਹੀਂ ਆ ਰਹੀ, ਪਤਾ ਨਹੀਂ ਚੱਲ ਰਿਹਾ ਕਿ ਉਹਨਾਂ ਦੀ ਤਬੀਅਤ ਕਿਸ ਤਰ੍ਹਾਂ ਦੀ ਹੈ। ਡਾਕਟਰ ਵੀ ਚੁੱਪ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਵੱਡਾ ਖੁਲਾਸਾ ਕਰਾਂਗੇ, ਇਸ ਦੇ ਬਾਰੇ ਦੱਸਾਂਗੇ, ਉਹਨਾਂ ਦੀ ਤਬੀਅਤ ਦੇ ਬਾਰੇ ਕਿ ਅਸਲ ਸੱਚ ਕੀ ਹੈ, ਉਹ ਇਸ ਟਾਈਮ ਕਿਸ ਹਾਲਤ ਦੇ ਵਿੱਚ ਹੈ। ਕਿਉਂਕਿ ਪੰਜਾਬੀ ਸਿੰਗਰ ਮਨਕੀਰਤ ਔਲਖ ਉਹਨਾਂ ਨੂੰ ਮਿਲ ਕੇ ਆਏ ਹੈ ਤੇ ਉਹਨਾਂ ਦੀ ਜਿਹੜੀ ਇਸ ਟਾਈਮ ਤਬੀਅਤ ਹੈ, ਉਸ ਦੇ ਬਾਰੇ ਦੱਸ ਰਹੇ ਹੈ। ਸੋ ਚੱਲ ਕੇ ਫਿਰ ਵੀਡੀਓ ਦੇ ਇਸ ਦੇ ਬਾਰੇ ਜਾਣਦੇ ਹਾਂ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਰਾਜਵੀਰ ਜਵੰਦਾ ਪੰਜਾਬ ਦੇ ਇੱਕ ਬਹੁਤ ਵੱਡੇ ਸਿੰਗਰ ਸੀ, ਉਹਨਾਂ ਨੂੰ ਲੈ ਕੇ ਇੱਕ ਐਸੀ ਖਬਰ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਯਾਨੀ ਡਾਕਟਰਾਂ ਨੇ ਜਿਹੜਾ ਐਕਸੀਡੈਂਟ ਹੋਇਆ ਸੀ, ਉਹਦੇ ਵਿੱਚ ਰਾਜਵੀਰ ਜਵੰਦਾ ਦੀ ਕਈ ਜਗ੍ਹਾ ਤੋਂ ਯਾਨੀ ਰੀੜ੍ਹ ਦੀ ਹੱਡੀ ਟੁੱਟੀ ਹੈ ਔਰ ਦੂਜੇ ਪਾਸੇ ਬ੍ਰੇਨ ਡੈੱਡ ਹੋ ਚੁੱਕਿਆ ਸੀ। ਔਰ ਹੁਣ ਜਿਹੜੀ ਖਬਰ ਹੈ, ਡਾਕਟਰਾਂ ਨੇ ਇੱਕ ਬਹੁਤ ਵੱਡਾ ਖੁਲਾਸਾ ਮਨਕੀਰਤ ਔਲਖ ਦੇ ਸਾਹਮਣੇ ਕਰ ਦਿੱਤਾ ਹੈ ਔਰ ਮਨਕੀਰਤ ਦੇ ਮੂੰਹੋਂ ਮੈਂ ਤੁਹਾਨੂੰ ਇਹ ਖਬਰ ਸੁਣਾਉਣ ਜਾ ਰਿਹਾ, ਕਿਉਂਕਿ ਪੰਜਾਬ ਦੇ ਅੰਦਰ ਇਸ ਖਬਰ ਨੇ ਤਰਥੱਲੀ ਮਚਾ ਦਿੱਤੀ ਹੈ। ਬਹੁਤ ਸਾਰੇ ਲੋਕ ਅਰਦਾਸਾਂ ਕਰਾ ਰਹੇ ਨੇ ਆਪਣੇ ਪੱਧਰ ਤੇ, ਯਾਨੀ ਗੁਰੂ ਘਰਾਂ ਦੇ ਵਿੱਚ ਜਾ ਕੇ ਰਾਜਵੀਰ ਜਵੰਦਾ ਬਾਰੇ ਲੋਕ ਅਰਦਾਸਾਂ ਕਰਵਾ ਰਹੇ ਨੇ। ਪਰ ਰਾਜਵੀਰ ਜਵੰਦਾ ਇੱਕ ਐਸੇ ਸਿੰਗਰ ਜਿਨ੍ਹਾਂ ਦਾ ਕੰਟਰੋਵਰਸੀ ਦੇ ਵਿੱਚ ਕਦੇ ਹੀ ਨਾਮ ਨਹੀਂ ਆਇਆ, ਪਰ ਪੰਜਾਬ ਦੇ ਬਹੁਤੇ ਲੋਕ ਨੇ ਜਿਹੜੇ ਰਾਜਵੀਰ ਜਵੰਦਾ ਨੂੰ ਬੱਚਾ ਬੱਚਾ ਯਾਨੀ ਇਸ ਵਕਤ ਇਹੀ ਕਹਿ ਰਿਹਾ ਸੀ ਕਿ ਭਾਈ ਰਾਜਵੀਰ ਜਵੰਦਾ ਵਾਸਤੇ ਕੋਈ ਚਮਤਕਾਰ ਕਰਨ ਪ੍ਰਮਾਤਮਾ ਕਿ ਉਹਨਾਂ ਦੀ ਜ਼ਿੰਦਗੀ ਬਚ ਸਕੇ। ਪਰ ਮਨਕੀਰਤ ਔਲਖ ਨੇ ਜ਼ੀਰੋ ਗਰਾਊਂਡ ਤੋਂ ਰਿਪੋਰਟ ਕੀ ਹੈ ਡਾਕਟਰਾਂ ਦੀ, ਡਾਕਟਰਾਂ ਨੇ ਇੱਕ ਬਹੁਤ ਵੱਡਾ ਖੁਲਾਸਾ ਕਰ ਦਿੱਤਾ ਕਿ ਰਾਜਵੀਰ ਜਵੰਦਾ ਬਚਣਗੇ ਜਾਂ ਨਹੀਂ ਬਚਣਗੇ। ਇਹ ਖਬਰ ਪੰਜਾਬ ਦੇ ਲੋਕਾਂ ਨੂੰ ਮੈਂ ਤੁਹਾਡੇ ਸਾਹਮਣੇ ਪਹਿਲੀ ਵਾਰ ਦਿਖਾਉਣ ਜਾ ਰਿਹਾ, ਕਿਉਂਕਿ ਜਿਹੜੇ ਮਨਕੀਰਤ ਔਲਖ ਨੇ, ਉਹਨਾਂ ਨੇ ਬਿਲਕੁਲ ਜ਼ੀਰੋ ਗਰਾਊਂਡ ਤੋਂ ਜਾ ਕੇ ਪੰਜਾਬੀਆਂ ਨੂੰ ਸੁਨੇਹਾ ਦੇ ਦਿੱਤਾ ਰਾਜਵੀਰ ਜਵੰਦਾ ਬਾਰੇ, ਕਿਉਂਕਿ ਸਿੰਗਰ ਬਹੁਤ ਹੀ ਨਰਮ ਸੁਭਾਅ ਦੇ ਸੀ ਵੈਸੇ ਨਿੱਜੀ ਜ਼ਿੰਦਗੀ ਦੇ ਵਿੱਚ, ਤਾਂ ਉਹਨਾਂ ਦੇ ਵਿੱਚ ਇੱਕ ਢੱਠਾ ਵੱਜਦਾ, ਉਹਦੇ ਨਾਲ ਐਕਸੀਡੈਂਟ ਹੁੰਦਾ। ਸਾਰਿਆਂ ਨੂੰ ਤੁਸੀਂ ਖਬਰਾਂ ਇਹ ਸੁਣੀਆਂ ਹੋਣਗੀਆਂ, ਪਰ ਤਿੰਨ ਜਗ੍ਹਾ ਤੋਂ ਰੀੜ੍ਹ ਦੀ ਹੱਡੀ ਦਾ ਟੁੱਟਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ, ਔਰ ਉਸ ਤੋਂ ਬਾਅਦ ਬ੍ਰੇਨ ਯਾਨੀ ਦਿਮਾਗ ਇੱਕਦਮ ਸੁੰਨ ਤੇ ਡੈੱਡ ਕਹਿ ਸਕਦੇ, ਜਿਵੇਂ ਕਿ ਕੰਮ ਨਹੀਂ ਕਰਦਾ, ਆਕਸੀਜਨ ਦਿਮਾਗ ਤੱਕ ਨਹੀਂ ਜਾ ਰਿਹਾ, ਯਾਨੀ ਇਸ ਵਕਤ ਵੈਂਟੀਲੇਟਰ ਤੇ ਨੇ। ਪਰ ਮਨਕੀਰਤ ਔਲਖ ਨੇ ਡਾਕਟਰਾਂ ਦੇ ਕੋਲੋਂ ਜਿਹੜੀ ਗੱਲਬਾਤ ਸੁਣੀ ਹੈ, ਮਨਕੀਰਤ ਔਲਖ ਨੇ ਖੁਲਾਸਾ ਕੀਤਾ ਹੈ। ਤਾਂ ਮੈਂ ਪਹਿਲੀ ਖਬਰ ਇਹ ਤੁਹਾਡੇ ਸਾਹਮਣੇ ਧਰੂੰਗਾ। ਉਸ ਤੋਂ ਬਾਅਦ ਪੰਜਾਬ ਦੀ ਸਭ ਤੋਂ ਵੱਡੀ ਖਬਰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਔਰ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਆ ਰਹੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਰਾਜਵੀਰ ਜਵੰਦਾ ਕਿਵੇਂ ਦੀ ਸਥਿਤੀ ਦੇ ਵਿੱਚ ਨੇ, ਸੁਣ ਲਓ ਜਰਾ ਧਿਆਨ ਦੇ ਨਾਲ ਕਿ ਆਖਰ ਮਨਕੀਰਤ ਔਲਖ ਹਸਪੀਟਲ ਦੇ ਵਿੱਚ ਜਾ ਕੇ ਆਏ ਨੇ, ਉਹ ਵੈਂਟੀਲੇਟਰ ਤੇ ਨੇ, ਪਰ ਡਾਕਟਰ ਬਚਣ ਦੀ ਆਸ ਕਹਿ ਰਹੇ ਆ ਜਾਂ ਨਹੀਂ, ਸੁਣੋ।
ਵੀਰੇ, ਬਾਬੇ ਅੱਗੇ ਅਰਦਾਸ ਕਰੋ ਤੇ ਇੱਕੋ ਗੱਲ ਹੀ ਕਹਿੰਦੇ ਵੀ ਚਮਤਕਾਰ ਹੀ ਹੋਵੇ, ਭਰਾ ਨੂੰ ਬਾਬਾ ਠੀਕ ਕਰੇ। ਬਾਕੀ ਯਾਰ ਕ੍ਰਿਟੀਕਲ ਆ ਬਹੁਤ, ਮੰਨ ਲਓ ਮਾਈਂਡ ਤੱਕ ਆਕਸੀਜਨ ਨਹੀਂ ਪਹੁੰਚਦੀ ਪਈ ਤੇ ਬਾਕੀ ਕ੍ਰਿਟੀਕਲ ਆ। ਸਾਰੇ ਘਰ ਘਰ ਅਰਦਾਸਾਂ ਕਰੋ ਯਾਰ, ਬਸ ਭਰਾ ਨੂੰ ਬਾਬਾ ਸਹੀ ਕਰ, ਕਿਵੇਂ ਮਰਜ਼ੀ ਕਰ।
ਜਿਵੇਂ ਅਸੀਂ ਦੇਖਦੇ ਹਾਂ ਕਿ ਕੋਈ ਕੰਟਰੋਵਰਸੀ 'ਚ ਨਹੀਂ ਕਦੇ ਆਏ।
ਕਦੇ ਨਹੀਂ ਯਾਰ, ਕਿਸੇ ਚੀਜ਼ 'ਚ ਨਹੀਂ ਯਾਰ, ਛੋਟੇ ਬੱਚੇ ਆ ਯਾਰ, ਦੋ ਨਿਆਣੇ ਆ, ਹੈਂ, ਤੇ ਨਾ।
ਉਹ ਚੀਜ਼ ਤੁਸੀਂ ਫੀਲ ਕਰ ਸਕਦੇ ਹੋ?
ਨਹੀਂ, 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 ਬਹੁਤ ਕਿਵੇਂ ਮਰਜ਼ੀ, ਵਾਹਿਗੁਰੂ ਨੂੰ ਅਰਦਾਸ ਆ, ਦਾਤਾ ਕਿਵੇਂ ਮਰਜ਼ੀ ਕਰ, ਚਮਤਕਾਰ ਕਰ, ਭਰਾ ਨੂੰ ਠੀਕ ਕਰ, ਬਸ ਹੋਰ ਕੁਛ ਨਹੀਂ ਮੇਰੇ ਕੋਈ।
ਕਿਵੇਂ ਉਹ ਉੱਪਰ ਬਈ ਕੀ ਹਾਲਾਤ ਨੇ, ਮਤਲਬ ਤੁਹਾਡੇ ਡਾਕਟਰਸ ਕੀ ਕਹਿ ਰਹੇ ਨੇ? ਕਿਉਂਕਿ ਹਰੇਕ ਬੰਦਾ ਅਰਦਾਸ ਕਰ ਰਿਹਾ।
ਹਾਂ, ਅਰਦਾਸ ਕਰੋ ਬਸ, ਭਲਾ ਭਲਾ ਹੋਊਗਾ ਬਸ, ਕਿਵੇਂ ਮਰਜ਼ੀ। ਮੈਂ ਤਾਂ ਬਾਬੇ ਨੂੰ ਆਹੀ ਕਹਿੰਦਾ, ਬਾਬਾ ਠੀਕ ਕਰ ਭਰਾ ਨੂੰ, ਕਿਵੇਂ ਮਰਜ਼ੀ ਠੀਕ ਕਰ, ਬਸ ਠੀਕ ਕਰ।
ਗ੍ਰਹਿਣ ਜਿਹਾ ਲੱਗ ਗਿਆ ਇੱਕ ਇੰਡਸਟਰੀ ਦੇ ਵਿੱਚ ਨਾ ਪਿਛਲੇ
ਉਹ ਯਾਰ ਇੱਕੋ ਦਮ ਤੋਂ ਯਾਰ ਦੇਖਿਆ ਨਹੀਂ ਜਾਂਦਾ ਬਾਈਕ ਐ ਉਹ ਆਪਣਾ ਢੱਠਾ ਨਹੀਂ ਹੁੰਦਾ ਸਾਹਣ, ਤੇ ਇਹ ਤੀਜੇ ਨੰਬਰ ਤੇ ਸੀ ਬਾਈਕ ਦਾ ਨਾ, ਸਾਹਣ ਵੱਜਿਆ ਤੇ ਪ੍ਰੋਪਰ ਜਿਵੇਂ ਲੱਕ ਆਪਣਾ ਦੋ ਥਾਵਾਂ ਤੋਂ ਲੱਕ ਆਪਣਾ ਰੀੜ੍ਹ ਦੀ ਹੱਡੀ ਹੈ ਨਾ, ਦੋ ਥਾਵਾਂ ਤੋਂ ਟੁੱਟੀ ਆ ਤੇ ਇੱਥੋਂ ਮਣਕਾ ਪਿੱਛੋਂ ਕਹਿੰਦੇ ਮਣਕਾ ਟੁੱਟ ਗਿਆ, ਉਹਦੇ ਕਰਕੇ ਆਕਸੀਜਨ, ਬਾਕੀ ਵੈਂਟੀਲੇਟਰ ਤੇ ਆ ਯਾਰ, ਤੇ ਵੈਂਟੀਲੇਟਰ ਤੇ ਦੋ ਅਟੈਕ ਆ ਗਏ ਆ ਤੇ ਬਾਬਾ ਸਹੀ ਕਰੇ ਕਿਵੇਂ ਮਰਜ਼ੀ। ਵੀਰੇ ਸਾਰੇ ਅਰਦਾਸਾਂ ਕਰੋ, ਚਮਤਕਾਰ ਹੋਵੇ ਕਿਵੇਂ ਮਰਜ਼ੀ, ਬਸ ਬਾਬਾ ਠੀਕ ਕਰੇ ਯਾਰ।
ਮਨਕੀਰਤ ਔਲਖ ਨੇ ਖੁਲਾਸਾ ਕਰ ਦਿੱਤਾ ਕਿ ਭਾਈ ਵੈਂਟੀਲੇਟਰ ਤੇ ਤਾਂ ਹੈ, ਪਰ ਦੋ ਅਟੈਕ ਆ ਚੁੱਕੇ ਨੇ ਰਾਜਵੀਰ ਜਵੰਦਾ ਨੂੰ, ਯਾਨੀ ਸਥਿਤੀ ਨਾਜ਼ੁਕ ਹੈ। ਪਰਮਾਤਮਾ ਅੱਗੇ ਅਰਦਾਸ ਕਰਨ ਦੀ ਅਪੀਲ ਕੀਤੀ ਹੈ ਪੂਰੇ ਪੰਜਾਬ ਵਾਸੀਆਂ ਨੂੰ, ਕਿਉਂਕਿ ਆਪਣਾ ਇੱਕ ਪੰਜਾਬੀ ਭਰਾ, ਇੱਕ ਸਿੰਗਰ ਹੈ, ਪੰਜਾਬ ਦੀ ਧਰਤੀ ਤੋਂ ਪਤਾ ਨਹੀਂ ਕਿੰਨੇ ਕੁ ਹੀਰੇ ਇੱਥੇ ਜਨਮ ਲੈ ਕੇ ਤੇ ਪੰਜਾਬ ਦਾ ਨਾਮ ਰੌਸ਼ਨ ਕਰਕੇ ਚਲੇ ਜਾਂਦੇ ਨੇ। ਪਰ ਸਾਡੇ ਪੰਜਾਬੀਆਂ ਦਾ ਵੀ ਕਿਤੇ ਨਾ ਕਿਤੇ ਹੱਕ ਬਣਦਾ ਕਿ ਐਸੇ ਨੌਜਵਾਨਾਂ ਦੇ ਲਈ ਅਰਦਾਸ ਕਰਨੀ ਤਾਂ ਬਣਦੀ ਹੈ। ਅਸੀਂ ਵੀ ਉਮੀਦ ਕਰਦੇ ਹਾਂ ਕਿ ਪ੍ਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਫਿਰ ਤੋਂ ਕਰ ਦੇਵੇ ਰਾਜਵੀਰ ਜਵੰਦਾ ਨੂੰ, ਤਾਂ ਕਿ ਸਾਡੀ ਇੱਕ ਇੱਕ ਪੰਜਾਬੀ ਦੀ ਦੁਆ ਉਹਦੇ ਲਈ ਇੱਕ ਚਮਤਕਾਰ ਬਣ ਕੇ ਉਹਦੇ ਲਈ ਇੱਕ ਕੰਮ ਕਰੇ ਔਰ ਉਸ ਨੂੰ ਉਸ ਬਿਸਤਰ ਤੋਂ ਖੜਾ ਕਰ ਦੇਵੇ ਜਿੱਥੇ ਅੱਜ ਰਾਜਵੀਰ ਜਵੰਦਾ ਹਸਪੀਟਲ ਦੇ ਵਿੱਚ ਪਏ ਨੇ। ਤਾਂ ਇਹੀ ਉਮੀਦ ਸਾਡੇ ਬੰਨੀਓਂ ਵੀ ਹੈ। ਤਾਂ ਦੂਜੇ ਪਾਸੇ ਆ ਜਾਓ ਵੀ ਸੁਖਬੀਰ ਸਿੰਘ ਬਾਦਲ, ਪੰਜਾਬ ਦੇ ਅਕਾਲੀ ਦਲ ਦੇ ਪ੍ਰਧਾਨ, ਜਿਨ੍ਹਾਂ ਨੂੰ ਲੈ ਕੇ ਇੱਕ ਬਹੁਤ ਵੱਡਾ ਖੁਲਾਸਾ ਇੱਕ ਅੱਜ ਤੁਹਾਡੇ ਸਾਹਮਣੇ, ਇੱਕ ਐਸੀ ਖਬਰ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਵਰੁਣ ਸ਼ਰਮਾ ਦੇ ਨਾਮ ਦੇ ਇੱਕ ਵਿਅਕਤੀ, ਯਾਨੀ ਕਿ ਐਸਐਸਪੀ ਨੇ, ਉਹਨਾਂ ਨੂੰ ਇੱਕ ਬਹੁਤ ਵੱਡੀ ਧਮਕੀ ਦਿੰਦੇ ਨੇ। ਯਾਨੀ ਵਰੁਣ ਸ਼ਰਮਾ ਆਪਣੇ ਆਪ ਦੇ ਵਿੱਚ ਇੱਕ ਬੜੇ ਇਮਾਨਦਾਰ ਆਫੀਸਰ ਨੇ। ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਅੰਦਰ ਲਿਜਾਣ ਤੇ ਇੱਕ ਬਹੁਤ ਵੱਡਾ ਯੋਗਦਾਨ ਸਰਕਾਰ ਦੇ ਨਾਲ ਨਿਭਾਇਆ, ਕਿਉਂਕਿ ਇੱਕ ਚਿੱਟੇ ਦਾ ਤਸਕਰ ਸੀ। ਇਸ ਕਰਕੇ ਉਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ, ਇਸ ਕਰਕੇ ਉਹਨਾਂ ਨੇ ਉਸ ਤੇ ਨੱਥ ਪਾ ਲਈ। ਤਾਂ ਪੰਜਾਬ ਦੇ ਅੰਦਰ ਬਾਦਲਾਂ ਨੇ ਸ਼ੋਰ ਮਚਾ ਦਿੱਤਾ ਜੀ। ਕਹਿੰਦੇ ਹੁਣ ਧਮਕੀਆਂ ਦੇਣ ਤੇ ਉਤਰ ਆਏ ਨੇ ਸੁਖਬੀਰ ਸਿੰਘ ਬਾਦਲ, ਪਰ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਰੌਲਾ ਪੈ ਗਿਆ। ਕਹਿੰਦੇ ਜੀ ਜੇਕਰ ਆਮ ਬੰਦਾ ਕਿਸੇ ਨੂੰ ਧਮਕੀ ਦੇ ਦੇਵੇ ਤੇ ਫੇਰ ਪੰਜਾਬ ਦੀ ਸਰਕਾਰ ਜਾਂ ਪੰਜਾਬ ਦਾ ਪ੍ਰਸ਼ਾਸਨ ਇੱਕ ਮਿੰਟ ਤੱਕ ਉਸ ਬੰਦੇ ਨੂੰ ਨਹੀਂ ਛੱਡਦਾ। ਪਰ ਕਹਿੰਦੇ ਜੀ ਇੱਥੇ ਤਾਂ ਸੁਖਬੀਰ ਸਿੰਘ ਬਾਦਲ ਸ਼ਰੇਆਮ ਧਮਕੀ ਦੇ ਰਹੇ ਨੇ, ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਨੂੰ ਸ਼ਰੇਆਮ ਧਮਕੀਆਂ, ਔਰ ਉਸ ਤੋਂ ਬਾਅਦ ਐਸਐਸਪੀ ਵਰੁਣ ਸ਼ਰਮਾ ਨੂੰ, ਯਾਨੀ ਪੂਰੇ ਪ੍ਰਸ਼ਾਸਨ ਨੂੰ। ਅਕਸਰ ਤੁਸੀਂ ਵੇਖਿਆ ਕਿ ਪੰਜਾਬ ਦੇ ਸਾਬਕਾ ਡੀਜੀਪੀ ਨੂੰ ਵੀ ਧਮਕੀ ਦਿੱਤੀ ਸੀ ਇਹਨਾਂ ਪਰਿਵਾਰਾਂ ਨੇ, ਯਾਨੀ ਬਾਦਲ ਨੇ, Sukhbir Badal ਨੇ ਔਰ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਨੇ। ਪਰ ਹੁਣ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਲੋਕਾਂ ਦੇ ਉੱਤੇ ਚਿੜ ਗਿਆ। ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਦੀ ਗ੍ਰਿਫਤਾਰੀ ਹੋ ਸਕਦੀ ਹੈ, ਯਾਨੀ ਬਿਕਰਮ ਸਿੰਘ ਮਜੀਠੀਆ ਦੀ ਜਗ੍ਹਾ ਤੇ Sukhbir Badal ਜਾ ਸਕਦੇ ਨੇ। ਪੰਜਾਬ ਦੇ ਲੋਕਾਂ ਨੇ ਤਾਂ ਰੌਲਾ ਇਹ ਪਾ ਰੱਖਿਆ, ਕਹਿੰਦੇ ਮੁੱਖ ਮੰਤਰੀ ਐਕਸ਼ਨ ਕਿਉਂ ਨਹੀਂ ਕਰਦਾ? ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਅੰਦਰ ਧੱਕ ਦਿੱਤਾ ਹੈ, ਇਸ ਤੇ ਐਲੀਗੇਸ਼ਨ ਨਹੀਂ ਲੱਗਦੇ? ਕਦੇ ਮੁੱਖ ਮੰਤਰੀ ਨੂੰ ਪਾਗਲ ਕਿਹਾ ਜਾਂਦਾ, ਕਦੇ ਕੁਛ ਕਹਿੰਦੇ ਨੇ। ਫਿਰ ਤਾਂ ਇਹਦਾ ਮਤਲਬ ਇਹ ਹੈ ਵੀ ਸਰਕਾਰ ਬਾਦਲਾਂ ਦੀ ਹੈ, ਆਮ ਆਦਮੀ ਪਾਰਟੀ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਨਹੀਂ ਹੈਗੇ, ਯਾਨੀ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਹੈਗੀ ਪੰਜਾਬ ਦੇ ਅੰਦਰ। ਪੰਜਾਬ ਦੇ ਵਿੱਚ ਰਾਜ ਅੱਜ ਵੀ ਬਾਦਲਾਂ ਦਾ ਚੱਲ ਰਿਹਾ, ਇਹ ਪੰਜਾਬ ਦੇ ਲੋਕ ਕਹਿ ਰਹੇ ਨੇ। ਤਾਂ ਮੁੱਖ ਮੰਤਰੀ ਨੂੰ ਅਪੀਲ ਹੈ, ਕੋਈ ਵੀ ਬੰਦਾ ਗੈਰ ਕਾਨੂੰਨੀ ਗੱਲ ਕਰਦਾ ਜਾਂ ਗੈਰ ਕਾਨੂੰਨੀ ਕੋਈ ਕੰਮ ਕਰਦਾ, ਉਹਨੂੰ ਚੱਕ ਕੇ ਅੰਦਰ ਧੱਕੋ। ਚਾਹੇ ਇਹ ਸੁਖਬੀਰ ਸਿੰਘ ਬਾਦਲ ਨੇ ਖੁਦ ਕਿਹਾ, ਕਹਿੰਦਾ ਚਾਹੇ ਬੰਦਾ ਪ੍ਰਾਈਵੇਟ ਹੈ, ਚਾਹੇ ਬੰਦਾ ਸਰਕਾਰੀ ਹੈ, ਪਰ ਇਹ ਤਾਂ ਸਰਕਾਰੀ ਵੀ ਹੈ ਨਹੀਂ, ਪ੍ਰਾਈਵੇਟ ਹੀ ਹੈ, ਤਾਂ ਇਹਨਾਂ ਨੂੰ ਚੱਕ ਕੇ ਅੰਦਰ ਕਿਉਂ ਨਹੀਂ ਦਿੰਦੀ ਸਰਕਾਰ? ਪੰਜਾਬ ਦੇ ਅੰਦਰ ਮਾਹੌਲ ਖਰਾਬ ਹੋ ਰਿਹਾ। ਪੰਜਾਬ ਨੂੰ ਬਰਬਾਦ ਕਰਨ ਵਾਲੀ ਪਾਰਟੀ ਅਕਾਲੀ ਦਲ ਔਰ ਇਹਨਾਂ ਦੇ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਪ੍ਰਧਾਨ, ਇਹਨਾਂ ਦਾ ਬਿਕਰਮ ਸਿੰਘ ਮਜੀਠੀਆ ਖੁਦ ਵੱਡੇ ਪੱਧਰ ਦੇ ਉੱਤੇ ਮੋਢੀ ਪੰਜਾਬ ਨੂੰ ਬਰਬਾਦ ਕਰਨ ਦੇ ਲਈ। ਇਸ ਕਰਕੇ ਅਪੀਲ ਪੰਜਾਬ ਦੇ ਮੁੱਖ ਮੰਤਰੀ ਨੂੰ ਆ, ਇਹੋ ਜਿਹੇ ਬੰਦਿਆਂ ਨੂੰ ਜੇਲ੍ਹਾਂ ਦੇ ਅੰਦਰ ਧੱਕਣਾ ਚਾਹੀਦਾ, ਕਿਉਂਕਿ ਪੰਜਾਬ ਦੀ ਜਨਤਾ ਅਟਰੈਕਟ ਹੋ ਜਾਂਦੀ ਹੈ ਜਦੋਂ ਕੋਈ ਗੰਦੀ ਸ਼ਬਦਾਵਲੀ ਦਾ ਯੂਜ਼ ਕਰਦੇ ਨੇ। ਕਈ ਲੋਕ ਇਹਨਾਂ ਦੇ ਭੜਕਾਵਿਆਂ ਦੇ ਵਿੱਚ ਆ ਕੇ ਉਸ ਗੱਲ ਨੂੰ ਸੱਚ ਸਮਝਣ ਲੱਗ ਜਾਂਦੇ ਨੇ। ਪਰ ਪ੍ਰਸ਼ਾਸਨ ਪੰਜਾਬ ਦਾ ਆਪਣੇ ਪੱਧਰ ਦੇ ਉੱਤੇ ਅਸਲੀਅਤ ਦੇ ਵਿੱਚ ਜੇ ਗੱਲ ਕਰੀਏ ਤਾਂ ਕੰਮ ਕਰ ਰਿਹਾ, ਬਹੁਤ ਵੱਡੇ ਐਕਸ਼ਨ ਕਰ ਰਿਹਾ। ਇਹਨਾਂ ਨੂੰ ਹੁਣ ਚਿੜ ਲੱਗ ਰਹੀ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਵੱਡੇ ਵੱਡੇ ਐਕਸ਼ਨ ਕਰ ਰਿਹਾ ਤੇ ਨਾਲ ਸਾਡੇ ਤੇ ਕਰ ਰਿਹਾ। ਇਸ ਕਰਕੇ ਬਾਦਲ ਚਿੜ ਗਏ ਨੇ।
ਬਿਕਰਮ ਸਿੰਘ ਮਜੀਠੀਆ ਦਾ ਕਰਕੇ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਦੇ ਪ੍ਰਸ਼ਾਸਨ ਨੂੰ ਧਮਕੀਆਂ ਦੇਣ ਤੇ ਉਤਰ ਆਏ ਨੇ। ਤਾਂ ਹੁਣ ਕਹਿੰਦੇ ਜੀ ਸਰਕਾਰ ਕਿਸੇ ਵੇਲੇ ਵੀ Sukhbir Badal ਨੂੰ ਗ੍ਰਿਫਤਾਰ ਕਰ ਸਕਦੇ ਨੇ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਵੀਰੋ, ਜਿਸ ਤਰ੍ਹਾਂ ਕਿ ਮਨਕੀਰਤ ਔਲਖ ਦੀ ਤੁਸੀਂ ਗੱਲ ਸੁਣੀ ਹੈ ਤੇ ਉਹਨਾਂ ਨੇ ਇੱਕ ਹੀ ਗੱਲ ਕਹੀ ਹੈ ਕਿ ਉਹ ਵੈਂਟੀਲੇਟਰ ਤੇ ਹੈ, ਤਬੀਅਤ ਉਹਨਾਂ ਦੀ ਬਹੁਤ ਜ਼ਿਆਦਾ ਖਰਾਬ ਹੈ। ਡਾਕਟਰ ਕਹਿ ਰਹੇ ਹੈ ਕਿ ਅਰਦਾਸ ਕਰੋ, ਕੋਮੇ ਦੇ ਵਿੱਚ ਹੈਗੇ ਹੈ। ਉਹਨਾਂ ਦਾ ਦਿਮਾਗ ਵੀ ਵੀਰੋ ਡੈਮੇਜ ਹੋਇਆ ਵਾ, ਉਹਨਾਂ ਦੇ ਕਾਫੀ ਜ਼ਿਆਦਾ ਇੰਜਰੀਆਂ ਆਈਆਂ ਵਾ ਤੇ ਬਹੁਤ ਜ਼ਿਆਦਾ ਕ੍ਰਿਟੀਕਲ ਕੰਡੀਸ਼ਨ ਹੈਗੀ ਹੈ। ਇਸ ਕਰਕੇ ਜਿੰਨੇ ਵੀ ਵੀਰ ਪੰਜਾਬੀ ਜਿਹੜੇ ਉਹਨਾਂ ਨਾਲ, Rajvir Jawanda ਦੇ ਨਾਲ ਮੁਹੱਬਤ ਕਰਦੇ ਹੈ, ਉਹਨਾਂ ਦੇ ਫਾਲੋਅਰ ਹੈਗੇ ਹੈ, ਤੇ ਉਹਨਾਂ ਨੂੰ ਚਾਹੀਦਾ ਕਿ ਉਹ ਅਰਦਾਸ ਕਰਨ, ਅੱਲਾਹ ਪਾਕ ਦੀ ਜ਼ਾਤ ਉਹਨਾਂ ਤੇ ਆਪਣਾ ਕਰਮ, ਆਪਣੀ ਰਹਿਮਤ ਕਰੇ, ਕਿਉਂਕਿ ਬਹੁਤ ਹੀ ਪਿਆਰੇ ਇਨਸਾਨ ਸੀ। ਕਿਸੇ ਨਾਲ ਕੋਈ ਕੰਟਰੋਵਰਸੀ ਨਹੀਂ, ਕਿਸੇ ਦਾ ਕੋਈ ਫੱਡਾ ਨਹੀਂ, ਆਪਣੇ ਕੰਮ ਦੇ ਨਾਲ ਕੰਮ ਰੱਖਦੇ ਸੀ ਤੇ ਲੋਕ ਉਹਨਾਂ ਨੂੰ ਬੜੀ ਮੁਹੱਬਤ ਤੇ ਪਿਆਰ ਦਿੰਦੇ ਆ। ਤੇ ਅਸਲ ਵੀਰੋ ਸੂਰਤ ਹਾਲ ਹੈਗਾ ਕਿ ਉਹ ਇਸ ਟਾਈਮ ਖਤਰੇ ਦੇ ਵਿੱਚ ਹੈ, ਉਹਨਾਂ ਨੂੰ ਅਰਦਾਸਾਂ ਦੀ ਜ਼ਰੂਰਤ ਹੈ, ਤੁਹਾਡੇ ਪਿਆਰ ਦੀ, ਤੁਹਾਡੀ ਮੁਹੱਬਤ ਦੀ ਜ਼ਰੂਰਤ ਹੈ। ਤੇ ਦੂਸਰੇ ਬੰਨੇ ਵੀਰੋ ਜਿਹੜੀ ਕੰਟਰੋਵਰਸੀ ਚੱਲ ਰਹੀ ਹੈ ਅਕਾਲੀ ਦਲ ਦੀ, ਸੀਐਮ ਭਗਵੰਤ ਮਾਨ ਦੀ, ਉਹ ਬਦਸਤੂਰ ਚੱਲਦੀ ਰਹੇਗੀ, ਪਤਾ ਨਹੀਂ ਕਦੋਂ ਮੁੱਕੇਗੀ। ਮਜੀਠੀਏ ਇੱਕ ਬੰਨੇ ਅਕਾਲੀ ਦਲ ਕਹੀ ਜਾਂਦਾ ਕਿ ਮਜੀਠੀਆ ਬਹੁਤ ਜਲਦ ਬਾਹਰ ਆ ਜਾਏਗਾ, ਧਮਕੀਆਂ ਲਾਈ ਜਾ ਰਹੇ ਪ੍ਰਸ਼ਾਸਨ ਨੂੰ, ਸੀਐਮ ਭਗਵੰਤ ਮਾਨ ਨੂੰ, ਤੇ ਦੂਸਰੇ ਬੰਨੇ ਸੀਐਮ ਭਗਵੰਤ ਮਾਨ ਕਹੀ ਜਾ ਰਹੇ ਕਿ ਬਾਹਰ ਨਹੀਂ ਆਉਂਦਾ ਹੋਗਾ। ਹੁਣ ਪਤਾ ਨਹੀਂ ਵੀਰੋ ਦੋਨਾਂ ਚ ਕਿਹਦੀ ਜਿੱਤ ਹੁੰਦੀ ਹੈ, ਕੀ ਅਸਲ ਸੱਚ ਹੈ, ਤੁਹਾਨੂੰ ਕੀ ਲੱਗਦਾ ਵਾ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।